ਨਹੀਂ، نہیں، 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 شروع توں ہی آ۔
ਲਓ ਜੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਚਿੱਟੇ ਸ਼ੇਰ ਦਰਿਆ ਦੇ ਕੰਢੇ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਨੇ ਆਂ, ਉੱਥੇ ਚੱਲ ਰਹੀ ਆ ਆਪਣੇ ਸ਼ਬਦਾਂ ਦੀ ਸ਼ੂਟਿੰਗ। ਪਿੰਡ ਸੇਹਰੋਂ ਬਾਘੇ ਤੇ ਜੋਧਿਆਂ ਦੇ ਵਿਚਕਾਰ ਆ ਗੁਰਦੁਆਰਾ ਸਾਹਿਬ ਚਿੱਟੇ ਸ਼ੇਰ, ਜਿੱਥੇ ਧੰਨ ਧੰਨ ਮਹਾਂਪੁਰਖ ਬਾਬਾ ਪਾਲਾ ਜੀ ਨੇ, ਗੁਰੂਆਂ ਵਾਲੇ ਬਾਬਾ ਜੀ ਨੇ ਆਖਰੀ ਟਾਈਮ ਬਿਤਾਇਆ। ਆਹ ਵੇਖੋ, ਇੱਧਰ ਦਰਿਆ ਆ, ਆਹ ਗੁਰਦੁਆਰਾ ਜੇ ਦਰਿਆ ਦੇ ਕੰਢੇ ਚਿੱਟੇ ਸ਼ੇਰ। ਇੱਥੇ ਸ਼ੂਟਿੰਗ ਚੱਲਣ ਡਈ ਆ ਅੱਜ ਮੇਰਿਆਂ ਦੋ ਸ਼ਬਦਾਂ ਦੀ। ਹੁਣ ਮੈਂ ਖਾਣ ਪੀਣ ਲਈ ਲੈ ਕੇ ਆਇਆ ਹਿਸਾਬ ਕਿਤਾਬ ਜਿਹਾ। ਵੇਖੋ ਜੀ, ਲੋਕੇਸ਼ਨ ਕਰੋ ਚੈੱਕ।
ਲੰਗਰ ਚੱਲਦਾ ਬੜਾ ਸਵਾਦੀ, ਮੇਰੇ ਬਾਬੇ ਨਾਨਕ ਦਾ ਲੰਗਰ ਚੱਲਦਾ ਬੜਾ ਸਵਾਦੀ।
ਓਕੇ। ਇੱਧਰ ਆਈ, ਇੱਧਰ ਭਾਈ ਲੱਗ।
ਇਹ ਗੱਲ ਸੋਚਦਾ ਏ ਬੈਠਾ ਹਰਦੀਪ, ਜਦੋਂ ਪਿੰਡ ਪੈਂਦੀ ਅੱਧ ਕੋਹੇ ਵਿੱਚ ਸੀਤ। ਇਹ ਗੱਲ ਸੋਚਦਾ ਏ ਬੈਠਾ ਹਰਦੀਪ, ਜਦੋਂ ਪਿੰਡ ਪੈਂਦੀ ਅੱਧ ਕੋਹੇ ਵਿੱਚ
ਤਗੜਾ ਪੈਂਦਾ।
ਹੋ ਰੱਖੇ ਹੌਸਲੇ ਸੀ ਵੱਡੇ, ਝੰਡੇ ਸਿੱਖੀ ਵਾਲੇ ਗੱਡੇ। ਹੌਸਲੇ ਸੀ ਵੱਡੇ, ਝੰਡੇ ਸਿੱਖੀ ਨਾ ਛੱਡੇ। ਬਾਜਾਂ ਵਾਲੇ ਦੇ ਸੀ ਫਰਜ਼ੰਦ ਸੰਗ ਤੇ, ਆਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ। ਆਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਵੇਖ।
ਹਰਦੀਪ ਬੜੇ ਪਿਆਰੇ ਰਾਈਟਰ ਆ ਤੇ ਇਹਨਾਂ ਦਾ ਸ਼ਬਦ ਲਿਖਿਆ ਸਰਹੰਦ, ਉਹਦਾ ਵੀ ਸ਼ੂਟ ਚੱਲ ਰਿਹਾ ਵਾ। ਮਨਦੀਪ ਸੱਖੋਵਾਲ ਮੇਰੇ ਭਰਾ ਵੀ, ਭਰਾ ਮੇਰਾ ਕਲਾਕਾਰ ਵਾ, ਸੋਹਣਾ ਗਾਉਂਦਾ ਭਰਾ, ਤੇ ਇਹਦੇ ਵੀ ਇੱਕ ਦੋ ਗਾਣੇ ਆ ਰਹੇ ਆ। ਆਰਜੈ ਅਫੀਸ਼ੀਅਲ ਚੈਨਲ ਤੋਂ ਰਿਲੀਜ਼ ਹੋਣੇ ਆ ਗਾਣੇ ਇਹਨਾਂ ਦੇ ਵੀ। ਸੁਰਿੰਦਰ ਭਾਜੀ ਪਿੰਡ ਭੋਏਵਾਲ ਤੋਂ, ਉਹਨਾਂ ਦੇ ਨਾਲ ਕੈਮਰਾਮੈਨ ਤੇ ਮੇਰੇ ਗੁਰੂ ਜੀ।
ਤੇ ਪਿਛਲਾ ਇਹ ਕੱਟ ਕੀਤਾ ਸੀ ਵਿੱਚ ਉਹ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਮੇਰੇ ਵੀਰ ਭਰਾਵਾਂ ਨੂੰ। ਅੱਜ ਸ਼ੂਟ ਚੱਲ ਰਿਹਾ ਜੀ ਧਾਰਮਿਕ ਸੌਂਗ ਦਾ, ਸਰਹੰਦ ਸੌਂਗ।
ਤੇ ਲੰਗਰ।
ਤੇ ਲੰਗਰ ਸੌਂਗ ਮੇਰੇ ਵੀਰ ਹੈਪੀ ਨੰਗਲ ਝੋਰ ਦਾ ਤੇ ਸਰਹੰਦ ਸੌਂਗ ਆਪਣਾ, ਗੀਤਕਾਰ ਹਰਦੀਪ ਦਕੋਏ ਵਾਲਾ ਤੇ ਮੇਰਾ ਵੀਰ ਸਿੰਗਰ ਅਮਨ ਖਲੈਰਾ। ਸ਼ੂਟਿੰਗ ਦੇ ਟਾਈਮ ਤੇ ਪਿੰਡ ਜੋਧੇ ਚਿੱਟੇ ਸ਼ੇਰ ਵਿਖੇ ਦਰਿਆ ਦੇ ਕੰਡੇ ਚੱਲ ਰਹੀ ਹੈ ਜੀ। ਤੇ ਹੁਣ ਸ਼ੂਟਿੰਗ ਚੱਲਣ ਲੱਗੀ ਹੈ। ਕੈਮਰਾਮੈਨ ਮੇਰਾ ਵੀਰ ਸੁਰਿੰਦਰ ਭਾਜੀ, ਆਹ ਵੇਖੋ ਜੀ, ਤੇ ਮਿਊਜ਼ਿਕ ਆਰ ਜੈ ਜੀ, ਤੇ ਆਹ ਮੇਰਾ ਵੀਰ ਮਨਦੀਪ ਸੱਖੋਵਾਲ।
ਥੋੜ੍ਹਾ ਪਿੱਛੇ ਲਿਓ ਭਾਜੀ।
ਤੇ ਸ਼ੂਟਿੰਗ ਚੱਲਣ ਲੱਗੀ ਆ ਜੀ, ਵੇਖੋ। ਤੇ ਥੋੜ੍ਹੇ ਟਾਈਮ 'ਚ ਹੀ ਤੁਹਾਡੇ ਸਾਹਮਣੇ ਪੂਰਾ ਗੀਤ।
ਆ ਗਿਆ ਮੱਖੀ ਨੇ ਬਹੁਤ ਮੈਨੂੰ ਵਕਤ ਨੂੰ ਫੜਿਆ ਜਾਮਨੂਆਂ ਦਾ ਕਰਕੇ। ਠੀਕ ਹੈ, ਇੱਕ ਵਾਰੀ ਇਹ ਕਰ ਲਓ ਤੇ ਇਹ ਹਰਦੀਪ ਦਾ ਸਿੰਘ ਕੱਢ ਲਓ ਹੁਣ ਇੱਕ ਇਹਦਾ ਕੱਢ ਲਓ ਇਹਦੇ। ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ। ਇੱਕ ਇਹਦਾ ਕੱਲੇ ਦਾ ਵੀ ਲੈ ਲਓ।
ਠੀਕ ਹੈ।
ਕਿ ਜੋ ਉਹਨਾਂ ਨੂੰ ਚੰਗਾ ਲੱਗੂਗਾ। ਹਾਂ। ਕਿਉਂ ਭਾਜੀ?
ਚਲੋ। ਹਾਂ।
ਇਹ ਸ਼ਬਦ ਜਿਹੜਾ ਸਰਹੰਦ ਲਿਖਿਆ ਵਾ ਆਪਣੇ ਭਰਾ ਹਰਦੀਪ, ਪਿੰਡ ਦਕੋਹਾ। ਤੇ ਹੁਣ ਇਹਦਾ ਵੀ ਭਰਾ ਦਾ ਇੱਕ ਲੈਣ ਲੱਗੇ ਆਂ ਸੀਨ ਵਿੱਚ, ਕੈਪਚਰ ਕਰਨ ਲੱਗੇ ਆਂ ਭਰਾ ਨੂੰ।
ਥੋੜ੍ਹਾ ਅੱਗੇ ਆਓ, ਜਿੱਥੇ ਅੱਗੇ ਖੜੇ।
ਸਰਹੰਦ ਸੰਗ ਤੇ, ਉਹ ਵੇਖਣੀ ਆ ਜਿੰਨੇ ਖੂਨੀ ਕੰਧ ਸੰਗ ਤੇ। ਆ ਜੋ ਜਿੰਨੇ ਜਾਣਾ ਸਰਹੰਦ ਸੰਗ ਤੇ, ਵੇਖ ਲਿਓ ਨਾਲੇ ਖੂਨੀ ਕੰਧ ਸੰਗ ਤੇ।
ਬੜਾ ਪਿਆਰਾ ਸ਼ਬਦ ਲਿਖਿਆ ਹਰਦੀਪ ਸਿੰਘ, ਪਿੰਡ ਦਕੋਹਾ, ਰਾਈਟਰ ਆ ਮੇਰਾ ਭਰਾ, ਤੇ ਅੱਜ ਇਹਦੇ ਸ਼ਬਦ ਦੀ ਸ਼ੂਟਿੰਗ ਕਰਨ। ਡਰੈਸ ਕਰ ਲਈ ਆ ਚੇਂਜ ਤੇ ਝੱਗਾ ਆਪਾਂ ਪਾਇਆ ਵਾ ਮੇਰਾ ਭਰਾ ਹਰਦੀਪ ਰਾਈਟਰ, ਉਹਦੇ ਡੈਡੀ ਦਾ। ਆਏ ਹੋਏ ਬਾਪੂ ਜੀ ਦਾ ਝੱਗਾ ਪਾਇਆ ਅੱਜ। ਦੱਸਿਓ ਕਿੱਦਾਂ ਦੀ ਲੁੱਕ ਲੱਗੀ ਆ।
ਜਿੱਦਾਂ ਵਕਤ ਉਦੋਂ ਕੀਤਾ।
ਮਨਦੀਪ ਸੱਖੋਵਾਲ ਜੀ, ਡਿੱਗ ਨਾ ਜਾਇਓ, ਐਨੂੰ ਆਓ, ਤਾਂਹ ਨੂੰ, ਐਨੂੰ ਆਓ, ਐਨੂੰ ਆਹ ਫੜਾਓ। ਨਾ, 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 ਐਨੂੰ ਆ ਮੇਰਾ ਭਰਾ, ਐਨੂੰ ਆ ਤਾਂਹ ਨੂੰ। ਗੁਰੂਆ ਕੰਧਾਂ ਟੱਪਦਾ ਰਿਹਾ ਲੱਗਦਾ।
ਲੰਗਰ।
ਬਹਿ ਕੇ ਕਰਨਾ?
ਨਹੀਂ, ਨਹੀਂ, ਬਹਿ ਕੇ ਤੇ ਨਹੀਂ ਕਰਨਾ।
ਸਪੀਕਰ ਕਰ ਲਿਆ ਹੁਣ?
ਹਾਂਜੀ।
ਚਲੋ ਜੀ।
ਰੈਡੀ? ਚਲੋ।
ਨੰਗਲ ਚੌਰੀਆ ਬਹਿ ਕੇ ਛਕ ਲੈ ਸੰਗਤ ਵਿੱਚ ਪ੍ਰਸ਼ਾਦਾ, ਊਚ ਨੀਚ ਦਾ ਭੇਤ ਮਿਟਾਉਂਦੀ ਪੰਗਤ ਦੀ ਮਰਿਆਦਾ। ਨੰਗਲ ਚੌਰੀਆ, ਨੰਗਲ ਚੌਰੀਆ ਬਹਿ ਕੇ ਛਕ ਲੈ ਸੰਗਤ ਵਿੱਚ ਪ੍ਰਸ਼ਾਦਾ, ਊਚ ਨੀਚ ਦਾ ਭੇਤ ਮਿਟਾਉਂਦੀ ਪੰਗਤ ਦੀ ਮਰਿਆਦਾ। ਹੈਪੀ ਉਹਦੀਆਂ ਉਹੀ ਜਾਣੇ, ਹੈਪੀ ਉਹਦੀਆਂ ਉਹੀ ਜਾਣੇ, ਜਿਹਨੇ ਸ੍ਰਿਸ਼ਟੀ ਸਾਜੀ। ਮੇਰੇ ਬਾਬੇ ਨਾਨਕ ਦਾ ਲੰਗਰ ਚੱਲਦਾ ਬੜਾ ਸਵਾਦੀ। ਮੇਰੇ ਬਾਬੇ ਨਾਨਕ ਦਾ ਲੰਗਰ ਚੱਲਦਾ ਬੜਾ ਸਵਾਦੀ।
ਚਲੋ।
ਅੱਛਾ, ਜਦ ਪਹਿਲੀ ਲਾਮ ਪੜ੍ਹੀ ਭੁੱਬ ਨੇ।
ਪਹਿਲੀ ਲਾਮ ਤੇ ਦੂਜੇ ਦੀ।
ਹੁਣ ਆਪੇ ਬੋਲ ਲੈਣੀ। ਹੈਂ? ਹੋ ਸੌਦਾ ਤੈਨੂੰ ਕਰਨ ਘਲਾਇਆ ਵੇ, ਖਾਲੀ ਹੱਥ ਘਰ ਮੁੜ ਆਇਆ। ਸੌਦਾ ਤੈਨੂੰ ਕਰਨ ਘਲਾਇਆ, ਖਾਲੀ ਹੱਥ ਘਰ ਮੁੜ ਆਇਆ। ਬਹਿ ਗਿਆ ਚੁੱਪ ਕਰਕੇ ਵੇ, ਏਦਾਂ ਨੀ ਵੀਰ ਨਾਨਕਾ ਜਾਂਦਾ ਕੋਈ ਕਰਕੇ ਵੇ, ਏਦਾਂ ਨੀ ਵੀਰ ਨਾਨਕਾ। ਹੋ ਸੁਣ ਲੈ ਗੱਲ ਭੈਣ ਮੇਰੀਏ, ਨੀ ਦੱਬੇ ਨਾ ਮੁਰਦੇ ਖੇੜੀਏ। ਸੁਣ ਲੈ ਗੱਲ ਭੈਣ ਮੇਰੀਏ, ਦੱਬੇ ਨਾ ਮੁਰਦੇ ਖੇੜੀਏ। ਹੋਣਾ ਸੀ ਜੋ ਅੱਜ ਹੋ ਗਿਆ, ਨੀ ਦੱਸ ਦੇ ਕੀ ਬਾਕੀ ਤੇਰੀਏ। ਹੋਣਾ ਸੀ ਜੋ ਅੱਜ ਹੋ ਗਿਆ, ਨੀ ਦੱਸ ਦੇ ਕੀ ਬਾਕੀ ਤੇਰੀਏ। ਤੇਰੇ ਤੋਂ ਵੱਖ ਹੋਊਗਾ, ਤੇਰੇ ਤੋਂ ਵੱਖ ਹੋਊਗਾ ਭਾਈ ਅੱਜ ਤੇਰਾ ਨੀ। ਅੱਜ ਤੋਂ ਬਸ ਭੈਣੇ ਮੇਰੀਏ ਜੰਗਲਾਂ ਵਿੱਚ ਡੇਰਾ ਨੀ। ਅੱਜ ਤੋਂ ਬਸ ਭੈਣੇ ਮੇਰੀਏ। ਵੇ ਮੰਨਦਾ ਨਾ ਭੋਰਾ ਕਿਸੇ ਦੀ, ਕਰਦਾ ਤੂੰ ਮਨ ਦੀ ਆਈ। ਤੇਰੇ ਬਿਨ ਵੀਰ ਨਾਨਕਾ ਵੇ ਹੋ ਜੂ ਤੇਰੀ ਭੈਣ ਸ਼ਦਾਈ। ਤੇਰੇ ਬਿਨ ਵੀਰ ਨਾਨਕਾ ਵੇ ਹੋ ਜੂ ਤੇਰੀ ਭੈਣ ਸ਼ਦਾਈ। ਯਾਰ, ਸੌਰੀ ਯਾਰ ਭਾਜੀ, ਮੈਨੂੰ ਅੰਤਰਾ ਭੁੱਲ ਗਿਆ, ਮੈਨੂੰ ਪੂਰਾ ਚੇਤੇ।
ਨੰਗਲ ਝੌਰ ਤੋਂ ਆਏ ਭਾਜੀ ਤੇ ਬੜਾ ਪਿਆਰਾ ਗਾਉਂਦੇ ਵੀ ਆ, ਘੈਂਟ ਆ। ਨਾਂ ਕੀ ਭਾਜੀ? ਸਰਦਾਰ ਸੰਦੀਪ ਸਿੰਘ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ, ਪਿੰਡ ਨੰਗਲ ਝੌਰ ਤੋਂ, ਆਪ ਸਭ ਸੰਗਤਾਂ ਦੇ ਸਾਹਮਣੇ ਬਾਬਾ ਜੀਵਨ ਸਿੰਘ ਜੀ ਦੀ ਇੱਕ ਰਚਨਾ ਬਹੁਤ ਹੀ ਪਿਆਰੀ ਲਿਖਤ, ਸੁਣ ਕੇ ਜਰਾ।
ਮੇਰੇ ਸੂਰਬੀਰ ਜੋਧਿਆ ਦਲੇਰਾ, ਮੈਂ ਵਾਰੇ ਜਾਵਾਂ ਤੈਥੋਂ ਜੈਤਿਆ। ਮੇਰੇ ਸੂਰਬੀਰ ਜੋਧਿਆ ਦਲੇਰਾ, ਮੈਂ ਵਾਰੇ ਜਾਵਾਂ ਤੈਥੋਂ ਜੈਤਿਆ। ਉਹ ਧੰਨ ਹੈ ਪ੍ਰੇਮੋ ਮਾਂ ਦੀ ਅੱਖੀਆਂ ਦੇ ਤਾਰਿਆ।
ਬੁੱਢੇ ਵਾਰੇ ਸੱਦੇ ਦੀ ਡਗੋਰੀ ਦੇ ਸਹਾਰਿਆ।
ਉਹ ਧੰਨ ਤੇਰੀ ਏ ਕਮਾਈ, ਧੰਨ ਤੇਰੀ ਵਡਿਆਈ। ਹੋ ਤੇਰੀ ਏ ਕਮਾਈ, ਧੰਨ ਤੇਰੀ ਵਡਿਆਈ, ਤੇਰਾ ਵੇਖਿਆ ਪਹਾੜ ਜਿੱਡਾ ਜੇਰਾ। ਮੈਂ ਵਾਰੇ ਜਾਵਾਂ ਤੈਥੋਂ ਜੈਤਿਆ, ਮੇਰੇ ਸੂਰਬੀਰ ਜੋਧਿਆ ਦਲੇਰਾ, ਮੈਂ ਵਾਰੇ ਜਾਵਾਂ ਤੈਥੋਂ ਜੈਤਿਆ।
ਓ ਲੰਘਿਆ ਤੂੰ ਔਖੀ ਘਾਟੀ, ਮਰਦਾ ਨਾ ਡੋਲਿਓ।
ਹੋ ਕੀਤੇ ਜੋ ਬਚਨ ਪੂਰੇ, ਮਰਦਾ ਤੂੰ ਤੁੱਲਿਓ।
ਹੋ ਕਾਲੀਆਂ ਡਰਾਉਣ ਰਾਤਾਂ, ਰਸਤਾ ਨਾ ਭੁੱਲਿਓ।
ਕਾਲੀਆਂ ਡਰਾਉਣ ਰਾਤਾਂ, ਰਸਤਾ ਨਾ ਭੁੱਲਿਓ।
ਹੋ ਤਨ ਤੇਰੀ ਏ ਕਮਾਈ, ਹੋ ਸੁੱਤੀ ਕੌਮ ਜੋ ਜਗਾਈ। ਹੋ ਤੇਰੀ ਏ ਕਮਾਈ, ਸੁੱਤੀ ਕੌਮ ਜੋ ਜਗਾਈ, ਤੇਰਾ ਵੇਖਿਆ ਪਹਾੜ ਜਿੱਡਾ ਜੇਰਾ। ਮੈਂ ਵਾਰੇ ਜਾਵਾਂ ਤੈਥੋਂ ਜੈਤਿਆ, ਮੇਰੇ ਸੂਰਬੀਰ ਯੋਧਿਆ ਦਲੇਰਾ। ਮੈਂ ਵਾਰੇ ਜਾਵਾਂ ਤੈਥੋਂ ਜੈਤਿਆ।
ਹੋ ਜਿਗਰਾ ਪਹਾੜ ਜਿੱਡਾ ਕੋਈ ਵੀ ਨਾ ਘੜਦਾ।
ਓ ਵੈਰੀ, ਓ ਗੁੱਲੀਆਂ ਦੇ ਗੁੱਲ ਵਾਂਗੂੰ ਵੈਰੀਆਂ ਨੂੰ ਘੜਦਾ।
ਹੋ ਗੁੱਲੀਆਂ ਦੇ ਗੁੱਲ ਵਾਂਗੂੰ ਵੈਰੀਆਂ ਨੂੰ ਘੜਦਾ।
ਓ ਤਨ ਤੇਰੀ ਏ ਕਮਾਈ, ਤਨ ਤੇਰੀ ਵਡਿਆਈ, ਹੋ ਤੇਰੀ ਏ ਕਮਾਈ, ਤਨ ਤੇਰੀ ਵਡਿਆਈ, ਬਲਦੀ ਅੱਗ ਵਿੱਚੋਂ ਬਚ ਗਿਆ ਭਲੇਰਾ। ਮੈਂ ਵਾਰੇ ਜਾਵਾਂ ਤੈਥੋਂ ਜੈਤਿਆ, ਮੇਰੇ ਸੂਰਬੀਰ ਯੋਧਿਆ ਦਲੇਰਾ। ਮੈਂ ਵਾਰੇ ਜਾਵਾਂ ਤੈਥੋਂ ਜੈਤਿਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।